ਉਹ ਗਾਂ ਚੱਟ ਕੇ ਤੇ ਟੰਗਾ ਪਵਾ ਲੈਂਦੀ, ਦੁੱਧ ਦੇ ਦਿੰਦੀ ਹੈ।
ਮਾੜਾ ਚੱਟ ਲਈ ਥੋੜੀ ਹੈ ਇਹ।
ਨਕਲੀ ਨਹੀਂ ਹੈਗਾ ਬਾਈ, ਅਸਲੀ ਹੈ।
ਹਾਂ।
ਇਹ ਵੱਛੀ ਸਾਡੀ ਮਰ ਗਈ ਸੀਗੀ।
ਅੱਛਾ, ਤੇ ਆਪਣਾ ਜੇ ਬੱਚਾ ਮਰ ਜੇ, ਆਪਾਂ ਜੇ ਆਪਣੀ ਮਾਂ ਦਾ ਪ੍ਰੇਮ ਹੋਵੇ ਤੇ ਫਿਰ ਆਪਾਂ ਨਸ ਕੱਟ ਕੇ ਰੱਖ ਲਾਂਗੇ ਉਹਦੀ?
ਵੀਰੇ, ਹੁਣ ਇੱਕ ਚੀਜ਼, ਜਾਨਵਰ ਮਰ ਹੀ ਗਿਆ।
ਹਾਂ, ਉਹ ਮਰ ਗਿਆ, ਪਰ ਇਹ ਤੈਨੂੰ ਪਤਾ ਨਹੀਂ ਕਿ ਵੀ ਇਹਨੂੰ ਆਪਾਂ ਪੂਜਦੇ ਆ, ਇਹਦੀ ਪੂਜਾ ਕਰਦੇ ਆ, ਗਊ ਮਾਤਾ ਹੈ, ਹੋਰ ਕੋਈ ਇਹ ਕੋਈ ਸੂਰ ਥੋੜੀ ਹੈ ਵੀ ਜਿਹੜਾ ਵੱਢ ਕੇ
ਅਸੀਂ ਨਹੀਂ ਕੱਟਿਆ ਵੀਰੇ।
ਨੂੰ ਥਾਣਾ ਸਿਟੀ ਫਾਜ਼ਿਲਕਾ ਵਿਖੇ ਇੱਕ ਵਿਅਕਤੀ ਨੇ ਕੰਪਲੇਂਟ ਦਿੱਤੀ ਸੀ, ਕਿਸੇ ਵਿਅਕਤੀ ਨੇ ਮਤਲਬ ਗਾਂ ਦੇ ਆਪਦੇ ਉਹਦੇ ਬੱਚੇ ਦਾ ਉਹਦਾ ਸਿਰ ਕੱਟ ਕੇ ਆਪਦੇ ਘਰੇ ਰੱਖਿਆ ਗਿਆ। ਉਹਦੀ ਅਸੀਂ ਰਿਟਨ ਕੰਪਲੇਂਟ ਤੇ ਅਸੀਂ ਥਾਣੇ ਸਿਟੀ ਵਿੱਚ ਮੁਕੱਦਮਾ ਦਰਜ ਕਰਕੇ ਉਸ ਵਿਅਕਤੀ ਦੀ, ਜਿਸ ਵਿਅਕਤੀ ਨੇ ਗਾਂ ਦੇ ਵੱਛੇ ਦਾ ਸਿਰ ਕੱਟ ਕੇ ਆਪਦੇ ਘਰੇ ਰੱਖਿਆ ਸੀ, ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਸਾਡੇ ਵੱਲੋਂ ਥਾਣਾ ਸਿਟੀ ਫਾਜ਼ਿਲਕਾ ਵਿੱਚ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਸਾਡੇ ਵੱਲੋਂ।
ਸਰ, ਕੀ ਕਾਰਨ ਕੀ ਸਾਹਮਣੇ ਆਇਆ ਕਿ ਇਸ ਤਰ੍ਹਾਂ ਕਿਉਂ ਕੀਤਾ ਵਿਅਕਤੀ ਨੇ?
ਐਕਚੁਅਲੀ ਜੋ ਮੁੱਢਲੇ ਤੌਰ ਤੇ ਤਫਤੀਸ਼ ਦੌਰਾਨ ਇਹ ਸਾਹਮਣੇ ਆਇਆ, ਉਸ ਵਿਅਕਤੀ ਨੇ ਗਾਵਾਂ ਰੱਖੀਆਂ ਨੇ, ਉਹਦੇ ਗਾਂ ਦੇ ਮਤਲਬ ਵੀ ਦੁੱਧ ਦੇਣ ਵਾਲੇ ਸੀ, ਉਹਦੇ ਬੱਚੇ ਨੂੰ ਜਨਮ ਦਿੱਤਾ ਤੇ ਉਹਦੇ ਬੱਚੇ ਦਾ ਮੌਤ ਹੋ ਗਈ ਤੇ ਗਾਂ ਦੁੱਧ ਨਹੀਂ ਦਿੰਦੀ ਸੀ। ਉਹਨੇ ਕੀ ਕੀਤਾ, ਮਤਲਬ ਵੀ ਉਹਨੇ ਜਦੋਂ ਬੱਚੇ ਦੀ ਮੌਤ ਹੋ ਗਈ ਤੇ ਬੱਚੇ ਦਾ ਜਿਹੜਾ ਮਤਲਬ ਸਿਰ ਸੀ ਉਹ ਕੱਟ ਕੇ ਰੱਖ ਲਿਆ ਤੇ ਉਹ ਮਤਲਬ ਵੀ ਗਾਂ ਨੂੰ ਦਿਖਾਉਣ ਵਾਸਤੇ ਵੀ ਉਹਦੇ ਨਾਲ ਵੀ ਗਾਂ ਦੁੱਧ ਦੇਵੇ ਕਰੇਗੀ। ਐਕਚੁਅਲੀ ਹੋਰ ਆਹੀ ਕਾਰਨ ਹੈ, ਹੋਰ ਕੋਈ ਇਹੋ ਜਿਹਾ ਕੋਈ ਧਾਰਮਿਕ ਜਾਂ ਕੋਈ ਹੋਰ ਇਸ਼ੂ ਨਹੀਂ ਹੈਗਾ।